ਪਿੰਡ ਦੇ ਵਿੱਚ ਗੰਦੇ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਵਧਿਆ ਹੋਇਆ ਇਸ ਵਕਤ ਤਾਂ ਲਾਈਵ ਟੈਸਟ ਦਿਖਾ ਰਹੇ ਆ ਇਹ ਮਿਨਰਲ ਪਾਣੀ ਹੈ ਇਹ ਪਿੰਡ ਦਾ ਪਾਣੀ ਹੈ ਜੀ ਇਹ ਟੈਸਟ ਹੋ ਰਿਹਾ ਇਸ ਟਾਈਮ ਤਾਂ ਸਾਫ਼ ਤੌਰ ਤੇ ਤੁਸੀਂ ਦੇਖੋ ਲੱਖਾ ਸੁਦਾਨਾ ਭਾਈ ਅਮਤੋਜਮਾਨ ਆਇਨੇ ਪਿੰਡ ਵਾਸੀਆਂ ਵੱਲੋਂ ਬੁਲਾਏ ਗਏ ਨੇ ਇੱਥੇ ਕਿਉਂਕਿ ਇਸ ਪਿੰਡ ਦੇ ਵਿੱਚ ਇਹ ਵੀ ਕਿਹਾ ਜਾਂਦਾ ਬਈ ਕੈਂਸਰ ਦੇ ਜਿਹੜੇ ਨੌ ਮਰੀਜ਼ ਤੇ ਕਾਲੇ ਪੀਲੇ ਦੇ ਬੇਅੰਤ ਮਰੀਜ਼ ਪਿੰਡ ਦੇ ਵਿੱਚ ਹੈਗੇ ਨੇ ਇਸ ਪਾਣੀ ਦੀ ਦਿੱਕਤ ਦੇ ਕਰਕੇ ਤਾਂ ਲਾਈਵ ਪਰ ਚੱਲਣ ਦੇ ਵੇਖੀ ਜਾਂਦੇ ਆ ਜਨਵਾਦ ਉਹ ਜਿਹੜਾ ਪੈ ਰਿਹਾ ਨਾ ਉਹ ਜੰਗਾਲਿਆ ਜਦੋਂ ਉਪਰਨ ਲੱਗੇ ਜਦੋਂ ਉਬਲਦੇ ਪਾਣੀ ਨੂੰ ਇਹ ਇਹ ਚਿੰਤ ਲਈ ਇਹ ਘੋਰ ਚੀਜ਼ ਹੈ ਹਮਮ ਕਿ ਜਿਹੜਾ ਸਾਨੂੰ ਪਾਣੀ ਸਾਫ਼ ਦੀਦਾ ਨਾ ਹਮ ਉਹਦੇ ਵਿੱਚ ਵੀ ਕੀ ਕੁਛ ਹੁੰਦਾ ਵੇਖ ਕੀ ਕੁਛ ਨਿਕਲ ਰਿਹਾ ਇਹ ਵੇਖਣ ਨੂੰ ਪਾਣੀ ਸਾਫ਼ ਸੀ ਹਮ ਹਮ ਲੇਕਿਨ ਦੇਖੇ ਤੇ ਕੀ ਕਿਨੇ ਕੈਮੀਕਲ ਨੇ ਕਿੰਨਾ ਗੰਦਾ ਹੋ ਰਿਹਾ ਇਹ ਹਮ ਆ ਜਿਹੜਾ ਤੁਸੀਂ ਵੇਖ ਰਹੇ ਹੋ ਇਹ ਜੰਗਾਲਿਆ ਵੇ ਆ ਉਧਰ ਜੰਗਾਲ ਲੱਗੀ ਹੋਈ ਆ। ਜੰਗਾਲ। ਆ ਵੇਖ ਜੋ ਗੰਦਾ ਹੋ ਰਿਹਾ ਇੱਧਰ। ਆ ਇਹਨਾਂ ਦਾ ਪਿੰਡ ਦਾ ਪਾਣੀ ਐ। ਅੱਛਾ ਆ ਪਿੰਡ ਦਾ ਪਾਣੀ ਐ। ਆ ਮਿਨਰਲ ਵਾਟਰ ਜਾਂ ਜਿਹੜਾ ਵੀ ਆ ਬਿਸਨਰੀ ਜੋ ਵੀ ਆ ਐ। ਆ ਆ ਹਾਲ ਐ। ਆ ਪਿੰਡ ਦਾ ਪਾਣੀ ਵੇ ਚੱਲੀ ਰਹਿਣ ਚੱਲਣ ਦੇ ਜੇ ਆ ਵੇਖੀ ਕੀ ਕੁਛ ਨਿਕਲ ਰਿਹਾ। ਬਸ ਕੱਢ ਲਾ ਬਾਹਰ। ਬਸ ਕੱਢ ਦੋ। ਲਾ ਵੇਖੋ ਜੀ। ਆ ਬਾਹਰ ਜ਼ਹਿਰ ਪੀ ਰਹੇ ਆ। ਆ ਵੇਖੀ ਘਰ ਮੈਂ ਥੋੜਾ ਜਿਹਾ। ਆ ਪਾਣੀ ਵੇਖੋ ਕੀ ਕੋਸ਼ਿਸ਼ ਆ ਪੀਨੋ ਜਰਗ ਪਿੰਡਲ ਆ ਪੀਨੇ ਹੋ ਭਾਈ ਇਹਦਾ ਡੰਗਰਾਂ ਨੇ ਵੀ ਬੁਲਾਉਣਾ ਖਤਰਨਾਕ ਆ ਭਾਈ ਜੀ ਕਮਾਲ ਹੋਈ ਪਈ ਹੈ ਹਾਂਜੀ ਆਈ ਨਹੀਂ ਫੋਟੋ ਡਾਕਟਰ ਕਹੇਗੇ ਹਾਂਜੀ ਕੋਈ ਨਹੀਂ ਕਹਿ ਕੇ ਗਏ ਲਿਖ ਕੇ ਲਾ ਗਏ ਠੀਕ ਕਹਿ ਕੇ ਗਏ ਡਾਕਟਰ ਜੀ ਹਾਂ ਮੈਂ ਗੇਟ ਤੇ ਲਿਖੇ ਗਏ ਨਹੀਂ ਹਾਂ ਇਹ ਪਾਣੀ ਨਾ ਪੀਂਨ ਜਊਗਾ ਭਾਈ ਅੱਛਾ ਪਤਾ ਕੀ ਹੈ ਦੇਚਾ ਜਨਾਬ ਜਿਹੜਾ ਇੱਕ ਮਿੰਟ ਖੜੋ ਜੀ ਇੱਕ ਹੁੰਦਾ ਨਾਰਮਲ ਪਾਣੀ 150 TDS ਹੂੰ ਹੂੰ ਇਹਦੇ ਚਾ 950 TDS TDS ਤਾਂ ਛੱਡੋ ਆ ਪਤਾ ਨਹੀਂ ਕਿਹੜੇ ਕੀ ਕੁਝ ਕਰਦਾ ਇਹ 950 ਮਤਲਬ ਆਈ ਫਿਰਦੀ ਬਾਈ ਜੀ ਜਿਵੇਂ ਬਹੁਤ ਟਿਕਣੀ ਹੁੰਦੀ ਹੈ ਇਹ ਤਾਂ ਪਤਾ ਨਹੀਂ ਕਿਹੜਾ ਕੋਈ ਜਰੇਨੀ ਹੈ ਜਿਹਦੇ ਚ ਕੀ ਇਹ ਟੋਬੇ ਦੇ ਨੇੜੇ ਕਰਨ ਨੂੰ ਤਾਂ ਜਮੇ ਗੰਦ ਹੋਊਗਾ ਇਹ ਤਾਂ ਵੀਰ ਜੀ ਤੁਹਾਨੂੰ ਦੱਸਦੇ ਆ ਜੀ ਇੱਕ ਰਿਪੋਰਟ ਦੇ ਵਿੱਚ ਇਹ ਇਹ ਨਲਕੇ ਤੋਂ ਬੋਰ ਤੋਂ ਭਰਿਆ ਹੋਇਆ ਹਾਂ ਹਾਂ ਜੀ ਨਾਰਮਲ ਬਣੀ ਬੋਰ ਨਾਲ ਇਸ ਜਮਸ ਉਹ ਵੀ ਜਮੇ 200 ਫੁੱਟ ਗੁਰੂ ਘਰ ਦੇ ਬੋਰਡ ਦਾ ਇਹ ਗੁਰਦਾਰ ਸਾਹਿਬ ਇਹ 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 ਜਰਗ ਪਿੰਡ ਦੇ ਉਹਨਾਂ ਲੋਕਾਂ ਨੂੰ ਵੀ ਦਿਖਾਓ ਜਿਹੜੇ ਕਹਿੰਦੇ ਪਾਰਟੀਬਾਜ਼ੀ ਕਰਕੇ ਇੱਥੇ ਭਾਈਆ ਮਸਲਾ ਉੱਠਿਆ ਹੋਇਆ ਹੈ ਲੈ ਭਾਈ ਪਾਰਟੀ ਵਾਲੋ ਆਹ ਦੇਖ ਲਓ ਆ ਤੁਸੀਂ ਵੀ ਯਾਰ ਪੀ ਰਹੇ ਹੋ ਇਧਰ ਨੂੰ ਕਰੋ ਜੀ ਉਲਟਾ ਕਰੋ ਦਿਖਾਓ ਜੀ ਆਹ ਲਈ ਫਿਰ ਉਹ ਭਾਈ ਪਾਰਟੀਆਂ ਆਹ ਦੇਖ ਲਓ ਆ ਯਾਰਾਂ ਪੀਕੇ ਤੁਹਾਡੇ ਜਵਾਕਾਂ ਨੇ ਪਸੂਆਂ ਨੇ ਇਹਦਾ ਜਿਹੜਾ ਫਸਲ ਨੂੰ ਵੀ ਲੱਗੂ ਉਹਨੂੰ ਵੀ ਮਾਰੂਗਾ ਗੀ ਗੋਡ ਗਦੀਰਾ ਤਾਂ ਨਹੀਂ ਭਾਜੀ ਪਹਿਲੀ ਪੈਂ ਗੋਡ ਗਦੀ ਹਾਂ ਇੱਕ ਵੀਰ ਜੀ ਮੇਰਾ ਸਵਾਲ ਆ ਇਹ ਅੱਜ ਵੀ ਅਸੀਂ ਤਿਆਰ ਆ ਜੇ ਕਿਸੇ ਨੂੰ ਲੱਗਦਾ ਵੀ ਅਸੀਂ ਅਸੀਂ ਇਹ ਪਾਰਟੀਵਾਦੀ ਦੇ ਤੌਰ ਤੇ ਕਰ ਰਹੇ ਹਾਂ ਨਾ ਜੀ ਹਾਂਜੀ ਹਾਂ ਮੈਂ 3 ਮਹੀਨੇ ਪਹਿਲਾਂ ਲਾ ਕੇ ਗਿਆ 14 ਦਿਨ ਬਾਅਦ ਮੈਂ ਦੁਬਾਰਾ ਫੇਰ ਵਾਪਸ ਆਇਆ ਇਸ ਪਾਣੀ ਦੇ ਲਈ ਕੈਨੇਡਾ ਤੋਂ ਕੈਨੇਡਾ ਤੋਂ ਹਾਂਜੀ ਤੁਸੀਂ ਉੱਥੇ ਚੋਣ ਵੀ ਲੜੀ ਆ ਜੀ ਇਹਨਾਂ ਨੇ ਚੋਣ ਵੀ ਵਿਧਾਇਕ ਦੀ ਕੈਨੇਡਾ ਦੇ ਵਿੱਚ ਜੀ ਹਾਂਜੀ ਮੈਂ ਉੱਥੋਂ ਐਮ ਐਲ ਦੇ ਅਸੀਂ ਇਹ ਪਾਣੀ ਦਾ ਹੱਲ ਕਰ ਰਹੇ ਹਾਂ ਜੇ ਕਿਸੇ ਨੂੰ ਅੱਜ ਵੀ ਲੱਗਦਾ ਵੀ ਅਸੀਂ ਇਹ ਪਾਰਟੀਵਾਦੀ ਤੌਰ ਤੇ ਕਰ ਰਹੇ ਹਾਂ ਤਾਂ ਸਾਨੂੰ ਦੱਸ ਦਿਓ ਅਸੀਂ ਪਿੱਛੇ ਵੀ ਹਟਣ ਨੂੰ ਨਹੀਂ ਹੁਣ 27 ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਨਹੀਂ ਹੈ ਵੀ ਪਾਣੀ ਪੀਣ ਚੋਣ 27 ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਬਾਈ ਜੀ ਨਹੀਂ ਨਹੀਂ ਚੋਣ ਇੱਥੇ ਨਹੀਂ ਲੜਨੀ ਜੀ ਉਰੇ ਸਾਨੂੰ ਕਹਿੰਦੇ ਨੇ ਰਿਵਰਸ ਮਾਈਗ੍ਰੇਸ਼ਨ ਹੋਊ ਕਿ ਅਸੀਂ ਮਰਨਾ ਹੋ ਰਿਹਾ ਹੈ ਕਿ ਜੀ ਆਪੀ ਕੇ ਪਾਣੀ ਨਹੀਂ ਬਾਈ ਗੱਲ ਇਹ ਕਿ ਯਾਰ ਮੈਨੂੰ ਦੱਸੋ ਪਿੰਡ ਵਾਲਿਓ ਜਦੋਂ ਇਹ ਡਾਕਟਰ ਕਹੇਗੇ ਸੋਡੇ ਘਰਾਂ ਦੇ ਮੁਰੇ ਲਾ ਕੇ ਚਪਕਾ ਕੇ ਨੋਟਸ ਵੀ ਲਿਖ ਕੇ ਵੀ ਪਾਣੀ ਪੀਣ ਯੋਗ ਨਹੀਂ ਫਿਰ ਵੀ ਘਰਾਂ ਜੀ ਬੈਠੇ ਲੋਕ ਹਾਂਜੀ ਘਰਾਂ ਜੀ ਬੈਠੇ ਲੋਕ ਹੈ ਲੋ ਜੀ ਐਦਾਂ ਲਿਖਿਆ ਹੋਇਆ ਜੀ ਘਰਾਂ ਦੇ ਉੱਤੇ ਵੀ ਨਾ ਪੀਣ ਯੋਗ ਪਾਣੀ ਕਾਟੀਆਂ ਮਾਰੀਆਂ ਨਹੀਂ ਘਰਾਂ ਦੇ ਉੱਤੇ ਅੱਛਾ ਚਾਹ ਉਸ ਨੂੰ ਸ਼ਾਨ ਲੱਗੇ ਨਹੀਂ ਚੱਲਣ ਜੀ ਇੱਕ ਸਾਡੇ ਨੂੰ ਇੱਥੇ ਡਾਕਟਰ ਸ਼ੰਗਾਰਾ ਸਿੰਘ ਨੇ ਇਨਸਪੈਕਟਰ ਨੇ ਜੀ ਮੈਡੀਕਲ ਦੇ ਹੈਲਥ ਇਨਸਪੈਕਟਰ ਉਹਨਾਂ ਨੂੰ ਵੀ ਇਹਨਾਂ ਨੇ ਯਾਨੀ ਮਤਲਬ ਸਖਤਾਈ ਕਰਤੀ ਉਹਨਾਂ ਨੂੰ ਦੁਬਾਰਾ ਆਉਣ ਨਹੀਂ ਦਿੱਤਾ ਜੀ ਕਿ ਆ ਨੀ ਬਿਲਕੁਲ ਹਾਂਜੀ ਹਾਂ ਉਹਨਾਂ ਨੂੰ ਸੈਂਪਲ ਲੈਣ ਨਹੀਂ ਦੇ ਰਹੇ ਵੀ ਖਰੋ ਉਹ ਚੌਣਾ ਦਿਨ ਤੂੰ ਹੀ ਨਾ ਹਉਣ ਦੇ ਆ ਬਾਈ 19 ਜਨਵਰੀ ਦਾ ਉਹ ਆਸੀ ਮੁੱਦਾ ਛੜਾ ਹੈ ਜੀ ਇੱਕ ਤਾਨੂੰ ਪਾਣੀ ਸੀਚੇ ਵਾਲ ਨੇ ਪਾਇਆ ਸੀਗਾ ਤੂੰ ਦੂਜੇ ਦਿਨ ਪੋਲੋ ਚ ਪਾ ਗਏ ਸੀ ਚਾਰ ਦਿਨ ਉੱਠਿਆਣ ਸੀਗਾ ਇਹਦੀ ਵੀ ਘੁੱਟ ਭਰ ਲਈ ਹੁਣ ਆ ਕੇ ਕਿਉਂ ਲੋਕਾਂ ਨੂੰ ਮਾਰ ਰਹੇ ਹੋ ਯਾਰ ਆ ਦੇਖੋ ਅਸ਼ਰਿਆਂ ਵਿੱਚ ਦਾ ਸਾਫ ਪਾਣੀ ਪਾ ਕੇ ਉਹਦੇ ਵਿੱਚ ਆ ਮਸ਼ੀਨ ਲਾਈ ਤੇ ਆ ਆ ਉਹ ਆ ਕੁਝ ਨਿਕਲਿਆ 350 ਬੋਲ ਪਤਾ ਨਹੀਂ ਪਾਰ ਨਹੀਂ ਬਾਈ ਜੀ ਮੇਰੀ ਇੱਕ ਗੱਲ ਸੁਣ ਲੱਖੇ ਬਾਈ ਤੁਸੀਂ ਕੀ ਆ ਭਗਵਾਨ ਤੁਮ ਹਨ ਆ ਵੀ ਦੇਖ ਹੁਣ ਲੋਕਾਂ ਨੇ ਜਿਹੜੇ ਭਗਵੰਤ ਮਾਨ ਦੇ ਪੱਖੀ ਨੇ ਜਾਂ ਇਸ ਪਿੰਡ ਚ ਉਹ ਕਹਿੰਣਗੇ ਬਈ ਭਾਈ ਪੰਚਾਇਤ ਕਿੱਥੇ ਤੁਸੀਂ ਭਗਵੰਤ ਮਾਨ ਨੂੰ ਤਾਂ ਪੰਜਾਬ ਦੇਖਣਾ ਇੱਕ ਪਿੰਡ ਥੋੜੀ ਦੇਖਣਾ ਇਹ ਵੀ ਕਹਿਣਗੇ ਜੀ ਲੋਕ ਹੁਣ ਚੇਤਾਂ ਨੂੰ ਕੌਣ ਪਹੁੰਚਦਾ ਬਾਈ ਪੰਚਾਇਤ ਵੀ ਆਮ ਆਦਮੀ ਦੀ ਹੈ ਜੀ ਉਹ ਆ ਪੰਚਾਇਤ ਚਾਂ ਨੂੰ ਜਿਹੜਾ ਪੁੱਛਦਾ ਹੈ ਆਮ ਆਦਮੀ ਦਾ ਵੀਰ ਜੀ ਅਸਲ ਦੇ ਵਿੱਚ ਤਾਂ ਹੁਣ ਜੇ ਇਹ ਜਿਹੜੀ ਸਭ ਤੋਂ ਵੱਡੀ ਗੱਲ ਹੈ ਇਹ ਕਹਿੰਦੇ ਬਈ ਸਾਡੇ ਪਿੰਡ ਨੂੰ ਡਾਕਟਰ ਨੂੰ ਹੀ ਰੋਕਦਾ ਹਾਂਜੀ ਹਾਂ ਉਹ ਸੈਂਪਲ ਨਹੀਂ ਭਰਦਾਈ ਤੁਸੀਂ ਡਾਕਟਰ ਨੂੰ ਹੀ ਰੋਕਦਾ ਤੇ ਸੈਂਪਲ ਨਹੀਂ ਭਰਨੇ ਯਾਰ ਕੇ ਪਿੰਡ ਦੇ ਜਾ ਕੇ ਯਾਰ ਉਹ ਕਹਿੰਦੇ ਵੀ ਮਰਨ ਤੋਂ ਪਿੰਡ ਵਾਲਿਆਂ ਨੂੰ ਬੇ ਜਦੋਂ ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਚੁੱਪ ਆਂ ਫਿਰ ਮੈਂ ਕਹਿੰਦਾ ਮਰੀ ਜਾਣਾ ਚਾਹੀਦਾ ਚੁੱਪ ਆਂ ਪਤਾ ਯਾਰ ਬਿਲਕੁਲ ਹੈ ਕਿ ਸਾਡੇ ਪੱਲੇ ਤੀ ਗਿਣਤੀ ਦੇ 100 ਬੰਦਾ ਨਹੀਂ ਆਇਆ ਹੁਣ ਫਿਰ ਇਹਨਾਂ ਨੂੰ ਵੀ ਨਹੀਂ ਹੋਣਾ ਚਾਹੀਦਾ ਜੀ ਕੈਨੇਡਾ ਵਾਲਾ ਬੰਦਾ ਇਹਨਾਂ ਨੇ ਗਲਤੀ ਕੀਤੀ ਕੈਨੇਡਾ ਦੀ ਚਲੋ ਮੈਂ ਕਹਿੰਦਾ ਮੈਂ ਇਹੀ ਗੱਲ ਬੋਲ ਕੇ ਆਟਿਆ ਦੇਖੋ ਇਹਨਾਂ ਨੇ ਮੁੱਦਾ ਸਾਨੂੰ ਲੜਨਾ ਦਾ ਪੈਣਾ ਹੀ ਆ ਜੀ ਸਾਡੀ ਯਾਰ ਮਾਂ ਧਰਤੀ ਸਾਨੂੰ ਕਿਉਂ ਉਸ ਕੈਨੇਡਾ ਉਹ ਵੀਰ ਜੀ ਲੋਕੋ ਲੱਗਿਆ ਹੈ ਜੀ ਮੈਂ ਇੱਥੇ ਲਿਖਿਆ ਸੀਗਾ ਵੀ ਮੈਂ ਪੰਜਾਬ ਸਰਕਾਰ ਦੀਆਂ ਸਹੂਲਤਾਂ ਲੈਣ ਨਹੀਂ ਨਹੀਂ ਬਲਕਿ ਹੋਰ ਦੇ ਲੋਕਾਂ ਨੂੰ ਮਿਲਣਾ ਆਉਣਾ ਜੀ ਅੱਜ ਦੀ ਘੜੀ ਮੇਰਾ ਪਿੰਡ ਮਰ ਰਿਹਾ ਹੈ ਜੇ ਇੱਥੇ ਕੋਈ ਰਿਹਾ ਹੀ ਨਾ ਜੀ ਅਸੀਂ ਆਉਣਾ ਕੀ ਕਰਨਾ ਜੀ ਇਹ ਤਾਂ ਤਰੱਕੀ ਉਹਨੂੰ ਹੀ ਦੱਸੀ ਜਾਂਦੇ ਨੇ ਇੱਥੋਂ ਕੈਂਸਰ ਟ੍ਰੇਨਾਂ ਚੱਲਦੀਆਂ ਨੇ ਉਹਨੂੰ ਹੀ ਕਹੀ ਜਾਂਦੇ ਨੇ ਤਰੱਕੀ ਆ ਰਿਵਰਸ ਮਾਈਗ੍ਰੇਸ਼ਨ ਕਰੋ ਪਿਛਲੇ ਸਾਲ ਦੀਆਂ ਜੀ 1 ਕਰੋੜ ਲਾਹੇ ਕਹਿੰਦੇ ਜੇਲ੍ਹ ਬਣਾਉਣੀ ਐ ਇੱਕ ਨਮੀ ਹਾਂਜੀ ਇੱਕ ਸਾਲ ਦੇ ਵਿੱਚ ਵੀਰ ਜੀ ਹਸਪਤਾਲਾਂ ਤੇ ਜੇਲਾਂ ਤੇ ਤੁਸੀਂ ਪੈਸਾ ਲਾ ਰਹੇ ਹੋ ਮੈਂ ਕਾਪਤਿਮਾਂਦੇ ਹੈ ਪ੍ਰਾਪਤੀਮਾਂਦੇ ਉਹਨੂੰ ਜੇਲਾਂ 'ਚ ਜਿਹੜੇ ਬੰਦੇ ਬੋਲਦੇ ਉਹ ਤਾੜਨੇ ਆ ਕਿ ਕਿਸਾਨ ਤਾੜ ਤੇ ਜਾਂ ਜਿਹੜੇ ਜਗਾਉਂਦੇ ਆ ਲੜਨ ਵਾਲੇ ਲੋਕ ਤਾੜਨੇ ਸੰਘਰਸ਼ੀ ਲੋਕ ਤੇ ਹਸਪ ਤਾਂ ਉਹ ਸਾਰਨਾ ਸੁਭਲਤਾ ਦੇ ਰਹੇ ਨੇ ਪਰ ਯਾਰ ਦੁੱਖ ਦੀ ਗੱਲ ਇਹ ਆ ਬਾਈ ਪਿੰਡ ਲੋ ਦੁੱਖ ਮੈਨੂੰ ਛੋਡੇ ਤੇ ਜ਼ਿਆਦਾ ਆ ਰਿਹਾ ਦੇਖੋ ਉਹ ਤਾਂ ਮਾਰਨਗੇ ਉਹਨਾਂ ਦਾ ਮਿਸਲੇ ਆ ਪਰ ਆਪਾਂ ਚੁੱਪਾਂ ਯਾਰ ਇਹ ਸਭ ਤੋਂ ਵੱਡਾ ਦਖਾਂਤ ਤੇ ਆ ਕਿਦਾਂ ਦਾ ਪਿੰਡ ਆ ਬਈ 5000 ਦੀ ਬਾਤੀ ਆ 5000 ਬਾਤੀ ਦਾ ਪਿੰਡ ਆ ਯਾਰ ਤੇ 5000 ਦੇ ਵੀ ਤੁਸੀਂ 2000 ਬੰਦਾ ਵੀ ਕਿਸੇ ਹਾਈਵੇ ਤੇ ਬਹਿ ਜਾਂਦਾ ਜਾ ਕੇ ਕੀ ਮਜਾਲ ਸੀ ਤੁਨੂੰ ਆ ਜ਼ਹਿਰ ਪਿਆ ਦਿੰਦਾ ਜਾਂ ਮੈਨੂੰ ਦੱਸ ਦੋ ਵੀ ਇਹ ਪਰਚੇ ਨਾਲੋਂ ਜੇਲ੍ਹ ਨਾਲੋਂ ਵੱਡੀ ਚੀਜ਼ ਐ ਛੋਟੀ ਐ ਇਹ ਉਦੋਂ ਤਾਂ ਪੱਟੇ ਤੇ ਮੌਤ ਆ ਨਰੇਕਾ ਨੈ ਦੇ ਪਰਚੇ ਦੇਣਗੇ ਕਿੰਨੇ ਕਿਹਨੂੰ ਡਰਾਉਣਗੇ ਬਹੁਤ ਬੰਦਾਂ ਨੂੰ ਵੀ ਜੀ ਪੀੜਿਆ ਹੋ ਵੀ ਜੋ ਗਾਪੈਂਟ ਸਰਕਾਰ ਕਹਿ ਰਹੀ ਹੈ ਸਰਕਾਰ ਦੀ ਤਾਜ਼ਾ ਰਿਪੋਰਟ ਆ ਜਿਹੜੀ ਆਈ ਆ ਹਾਂ ਉਹ ਕਹਿ ਰਹੀ ਹੈ ਮੇਰੇ ਰਿਪੋਰਟਰ ਹਾਂਜੀ ਹਾਂ ਕੋਈ ਨਹੀਂ ਤੇ ਉਹ ਕਹਿ ਰਹੀ ਆ ਵੀ ਲੁਧਿਆਣੇ ਚ ਲਗਾ ਪਾਣੀ ਸਾਫ ਆ ਤਾਜ਼ਾ ਰਿਪੋਰਟ ਕਹਿ ਰਹੀ ਹੈ ਹਾਂ ਸਰਕਾਰ ਦੀ ਹਾਂ ਉਹ ਕਹਿੰਦੇ 12 ਜ਼ਿਲ੍ਹਿਆਂ ਦਾ ਪਾਣੀ ਖਰਾਬ ਆ ਵੀ ਆ ਠੀਕ ਆ ਪਾਣੀ ਬਾਰਾ ਜ਼ਿਲਾਂ ਦੀ ਇਹ ਰਿਪੋਰਟ ਦਿੱਤੀ ਵੀ ਇੱਦੋਂ ਲੁਧਿਆਣਾ ਜਿਲ੍ਹੇ ਦਾ ਨਾਮ ਨਹੀਂ ਆਇਆ। ਬਾਰਾ ਜ਼ਿਲਾਂ ਦਾ ਜਿਹੜਾ ਖਰਾਬ ਦਿੱਤਾ ਬਾਈ ਜੀ ਦੇ ਚ ਲੁਧਿਆਣਾ ਜ਼ਿਲ੍ਹੇ ਦਾ ਨਾਮ ਨਹੀਂ ਆਇਆ। ਕਹਿੰਦਾ ਮਤਲਬ ਲੁਧਿਆਣਾ ਦਾ ਸਾਫ ਹੈ। ਲੁਧਿਆਣਾ ਸਾਫ ਆ ਬੁੱਢਾ ਤੇ ਰਹਿ ਵੀ ਸਾਫ। ਨਹੀਂ ਨਹੀਂ ਕਿਹੜੀ ਸਰਕਾਰ ਨੇ ਕੀ ਉਹਦਾ ਦਿਖਾਤਾ ਸੀ ਚਾਬਾਲ ਨੇ। ਕਿਹੜੀ ਸਰਕਾਰ ਨੇ ਕੀਆ? ਆ ਜਿਹੜੀ ਹੁਣ ਤਾਜ਼ਾ ਰਿਪੋਰਟ ਆ ਯਾਰ ਪਿਛੇ ਤੁਹਾਡੇ ਕੋਲ ਹੈ ਰਿਪੋਰਟ ਕੋਈ ਆਪਣੇ ਆਪ ਆਪਣੇ ਕੋਲ ਆਪਣੀ ਪੈਣੀ ਆ ਹਫਤਾ ਤੋਂ ਪਹਿਲਾਂ ਪਹਿਰੇਦਾਰ ਦੇ ਲੱਗੇ ਉਹ ਕਰਵੇ ਕਿਸੇ ਕੰਪਨੀ ਜਾਉਣਾ ਉਹ ਦੋਸਤ ਤੈਨੂੰ ਮੈਂ ਦੱਸਦਾ ਨਹੀਂ ਨਹੀਂ ਕਿਹੜੀ ਲੋਕ ਸਭਾ ਦੀ ਰਿਪੋਰਟ ਹੈ ਇਹਨੂੰ ਬੰਦ ਕਰ ਲੈ ਯਾਰ ਜਿਹੜੀ ਲੋਕ ਸਭਾ ਦੇ ਵਿੱਚ ਰਿਪੋਰਟ ਪੇਸ਼ ਹੋਈ ਹੈ ਉਹ ਰਾਜ ਸਭਾ 'ਚ ਹੋਈ ਹੈ ਤੇ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦਾ ਬਾਣੀ ਨਾ ਪੀਣ ਯੋਗ ਹੈ ਨਾ ਖੇਤੀਬਾੜੀ ਯੋਗ ਹੈ ਨਾ ਜਾਨਵਰਾਂ ਨੂੰ ਪਿਉਣ ਦੇ ਲੋਾਇਕਾ ਨਾ ਨਾਉਣ ਯੋਗ ਹੈ ਇਹ ਦੋਨਾਂ ਥਾਂ ਤੇ ਦੋਨਾਂ ਸਦਨਾਂ 'ਚ ਇਰਪੋਰਟ ਪੇਸ਼ ਹੋ ਚੁੱਕੀ ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਸੂਬੇ 'ਚ ਇਹ ਹੋ ਚੁੱਕਿਆ ਹੈ ਇਹ ਕਿਸੇ ਨੇ ਤਾਂ ਖਰਾਬ ਕੀਤਾ ਹੈ ਸਭ ਤੋਂ ਵੱਡਾ ਦੋਸ਼ੀ ਕੌਣ ਹੈ ਉਹ ਵੀ ਪਤਾ ਹੈ ਉਹਨਾਂ ਨੂੰ ਬਚਾਉਣ ਲਈ ਇੱਕ ਪਾਸੇ ਪੰਜਾਬ ਸਰਕਾਰ ਮਿਲਣ ਹੈ ਕਿ ਇਹਨਾਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ ਸਿਰਫ ਜੁਰਮਾਨਾ ਕਰੋ ਔਰ ਲਾਇਸੈਂਸ ਚੁੱਕੇ ਲੋਕਾਂ ਨੂੰ ਦੇ ਦਿਓ ਕਿ ਆ ਲੋ ਦਿਓ ਜੁਰਮਾਨਾ 10 ਲੱਖ ਔਰ 10 ਲੱਖ ਲੋਕਾਂ ਨੂੰ ਮਾਰ ਦਿਓ ਕੈਂਸਰ ਕਰ ਦਿਓ ਤੜਫਾ ਤੜਫਾ ਕੇ ਕਰ ਦਿਓ ਇਹ ਆ ਪੰਜਾਬ ਸਰਕਾਰ ਇਹ ਇਹ ਪਾਣੀ ਆਪ ਤੱਤਾ ਕੀਤਾ ਹੈ ਨਾ ਹਾਂ ਜੀ ਇਹਨੂੰ ਬੋਇਲ ਕੀਤਾ ਜੀ ਹਾਂ ਉਬਾਲ ਦਿਆ ਇਹਨਕੇ ਨਹੀਂ ਨਹੀਂ ਉਹ ਜਦੋਂ ਵਿੱਚ ਪਿਆ ਨਹੀਂ ਨਹੀਂ ਇਹ ਤਾਂ ਮਸ਼ੀਨ ਨੇ ਬੋਇਲ ਕਰਿਆ ਗੰਦੇ ਕਰਕੇ ਬੋਇਲ ਹੋ ਗਿਆ ਉਹ ਨਹੀਂ ਹੋਇਆ ਤੁਸੀਂ ਨਾ ਇੱਕ ਥੱਲੇ ਥਲੀ ਦੇਖੀ ਬਹੁਤ ਗਾਰ ਜੀ ਦੀ ਹੈ ਟਿਕੜੀ ਜੀ ਕੀ ਚੀਜ਼ ਹੈ ਹਨਾ ਇਹ ਕਿੰਨੇ ਫੁੱਟ ਤੇ ਬੋਲ ਹੈ 250 ਫੁੱਟ 250 ਫੁੱਟ ਜੀ 250 ਫੁੱਟ 350 ਫੁੱਟ ਤੇ ਆ 350 ਫੁੱਟ ਤੇ ਹਾਂ ਜੀ ਹਾਂ ਗੁਰਦੁਆਰੇ ਦਾ ਬੋਲ ਹੈ ਜੀ ਹੁਣ ਇਹ 350 ਫੁੱਟ ਤੱਕ ਪਾਣੀ ਰਿਆ ਹੋ ਗਿਆ ਥੱਲੇ ਦਾ ਕੀ ਹੋ ਲਊਗਾ ਵੇਖ ਲੈ 50 ਫੁੱਟ ਤੇ ਬੋਰ ਦਾ 350 ਡੀਡੀਐਸ ਹੈ ਜੀ ਯਾਰਗ ਦੇ ਬੱਲੇ ਬੱਲੇ ਖਰਾਨੀ ਜਿਹੜਾ ਗੱਲ ਆ ਯਾਰ ਇੱਥੇ ਯਾਰਗ ਬਾਈ ਜੀ ਜਿੰਨਾ ਯਾਰਗ ਮਜ਼ਦੂਰ ਮੇਲਿਆਂ ਲਈ ਜਾਂ ਇੱਥੋਂ ਦੇ ਖਿਡਾਰੀ ਹੋਏ ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ ਵੀ ਕਿਤੇ ਸਾਡੇ ਭਾਈ ਚੰਗੇ ਲੋਕਾਂ ਦਾ ਮਰਨ ਉਹਦੇ ਕਰਕੇ ਜੀ ਐਕਸ਼ਨ ਲੈਣੀ ਚਾਹੀਦੀ ਸਰਕਾਰ ਨੂੰ ਹਾਂਜੀ ਹਾਂ ਅਸੀਂ ਇੱਥੇ ਬਹੁਤ ਨਾਮਵਰ ਲੋਕ ਨੇ ਜੀ ਸਾਡੇ ਪਿੰਕਾ ਬਾਈ ਆ ਇੱਥੇ ਯਾਰਗ ਤੋਂ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਆ ਵੀ ਤੁਸੀਂ ਵੀ ਆਵਾਜ਼ ਚੱਕੋ ਸਾਨੂੰ 3 ਮਹੀਨੇ ਹੋ ਗਏ ਕੱਲਿਆਂ ਨੂੰ ਰੌਲਾ ਪਾਉਂਦੇ ਆ ਨੂੰ ਵੀ ਕੋ ਕਦੇ ਤੁਸੀਂ ਵੀ ਕੁਝ ਕਹੋ ਨਾ ਵੀ ਇਹਦੇ ਬਾਰੇ ਕੀ ਹੋ ਰਿਹਾ ਆਪਣੇ ਪਿੰਡ ਦੇ ਨਾਲ ਉਹ ਵੀ ਇੱਥੇ ਹੀ ਰਹਿੰਦੇ ਨੇ ਉਹ ਕਿਹੜਾ ਚੰਡੀਗੜ੍ਹ ਰਹਿੰਦੇ ਨੇ ਜੀ ਤੇ ਇਹ ਤਾਂ ਕੋਈ ਨਾ ਫਿਰ ਕਿਤੇ ਇਹ ਤਾਂ ਨਹੀਂ ਜੀ ਵੀ ਇੱਕ ਕੱਲਾ ਇੱਕ ਉਹਨਾਂ ਦੇ ਅੱਧੇ ਘਰਾਂ 'ਚ ਪਾਣੀ ਸ਼ੁੱਧ ਆਉਂਦਾ ਹੋਵੇ ਅੱਧੇ 'ਚ ਜਿਹੜੇ ਨਹੀਂ ਬੋਲਦੇ ਉਹਨਾਂ 'ਚ ਹੋ ਸਕਦਾ ਬਾਈ ਅੱਧੇ ਅੱਧਿਆਂ ਦੇ ਵਿੱਚ ਇਹ ਸਿਰਫ ਪੋਲੂਟਡ ਪਾਣੀ ਜਿਹੜਾ ਇਹ ਗੁਰੂ ਘਰ 'ਚ ਹੀ ਆਉਂਦਾ ਹੋਵੇ ਜੀ ਮੈਨੂੰ ਲੱਗਦਾ ਜਿੰਨੇ ਕੋਰੇ ਆਏ ਇਹਨਾਂ ਦੇ ਗੈਰਤਮੰਦ ਵਾਲਾ ਹੁੰਦਾ ਜੀ ਉਹਨਾਂ ਦੇ ਦੂਜੇ ਲੋਟ ਆਉਂਦਾ ਜੀ ਆਪਣੀ ਗੈਰਤ ਨੂੰ 100 ਬੰਦਾ ਇਕੱਠਾ ਹੋਇਆ ਜੀ ਔਰ ਹੋਰ ਕੋਈ ਨਹੀਂ ਇਕੱਠਾ ਹੋ ਰਿਹਾ ਜੀ ਔਰੇ ਕਿੰਨਾ ਚਿਰ ਹੋ ਗਿਆ ਸਾਨੂੰ ਸਾਡੇ ਕੋ ਆਹੀ 100 ਬੰਦਾ ਹੁੰਦਾ ਇੱਕ ਟੀਵੀ ਚੈਨਲ ਦੇ ਉੱਤੇ ਇੱਕ ਬੀਬੀ ਕਹਿੰਦੀ ਯਾਰ ਤੁਸੀਂ ਰੋਜ਼ ਇਹ ਮੰਡਲੀ ਚੱਕ ਕੇ ਤੁਰ ਪੈਨੇ ਹੋ ਤੁਹਾਡਾ ਕੋਈ ਹੱਲ ਹੋਣਾ ਉਹਨਾਂ ਦੇ ਘਰੇ ਫਿਲਟਰ ਵਾਲਾ ਪਾਣੀ ਵੀ ਨਹੀਂ ਪੀਣ ਵਾਲਾ ਤੇ ਉਹ ਮਿੱਟੀ ਚੈਨਲ ਦੇ ਉੱਤੇ ਪਈ ਆ ਜੀ ਉਹ ਖਬਰ ਉਹ ਕਹਿੰਦੀ ਮਹਾਰਾਜ ਘਰੇ ਜਾਓ ਤੁੰ ਤੁਹਾਨੂੰ ਲੋੜ ਨਹੀਂ ਹੈਗੀ ਉਰੇ ਆਉਣ ਦੀ ਤੁਸੀਂ ਬਾਹਰੋਂ ਆ ਕੇ ਕਹਿੰਦੇ ਬਾਹਰੋਂ ਆ ਕੇ ਤੁਸੀਂ ਮੰਡਲੀ ਬਣਾ ਕੇ ਤੁਰ ਪੈਨੇ ਕੋਈ ਹੱਲ ਵੀ ਕਰਵਾਓ ਨਾ ਕੌਣ ਸੀ ਪਿੰਡ ਦੀ ਇੱਥੇ ਲੇਡੀਜ਼ ਨੇ ਜੀ ਉਹ ਕਹਿੰਦੇ ਵੀ ਤੁਸੀਂ ਕਿੰਨੀ ਵਾਰ ਅਸੀਂ ਬਿਆਨ ਦੇਈ ਉਹਨਾਂ ਦੇ ਘਰ ਤੇ ਕਾਟਰੀ ਦਾ ਨਿਸ਼ਾਨਾ ਜੀ 20 ਵਾਰ ਅਸੀਂ ਨਿਊਜ਼ ਚੈਨਲ ਲੈ ਕੇ ਉਹਨਾਂ ਦੇ ਘਰੇ ਚਲੇ ਗਏ ਉਹਨਾਂ ਦਾ ਬੀਬੀ ਆ ਕੇ ਤੇਰੇ ਘਰੇ ਲੱਗੇ ਭਜਾਉਣ ਕੋਈ ਹੋਰ ਆਊਗਾ ਨਹੀਂ ਉਹ ਬੋਲਦੇ ਨਹੀਂ ਜੀ ਉਹ ਕਹਿੰਦੇ ਵੀ ਹੁਣ ਅਸੀਂ ਕਰੀਏ ਤਾਂ ਕੀ ਕਰੀਏ ਉਹ ਘਰ ਵੇਚਣ ਨੂੰ ਤਿਆਰ ਨਹੀਂ ਕਹਿੰਦੇ ਚਲੇ ਜਾਂਦੇ ਨੇ ਹੋਰ ਕਿਤੇ ਚਲੇ ਜਾਂਦੇ ਨੇ ਸ਼ਹਿਰ ਵਾਈ ਦਾ ਭਾਈ ਜਿੰਨਾ ਚਿਰ ਤੁਸੀਂ ਆਪਸ ਵਿੱਚ ਪਾਟੇ ਬੈਠੇ ਹੋ ਮੈਂ ਜ਼ਰੂਰ ਪਿੰਡ ਤੋਂ 100 ਬੰਦਾ ਆਉਂਦਾ ਪਿੰਡ ਜੇਕਤਾ ਬਣਾ ਕੇ ਦਰਾਂਗੇ ਪਿੰਡ ਦੀ ਘਰ ਵਾਲਾ ਬਹੁਤ ਮਾਈ ਕੀਤਾ ਬੜਾ ਦੱਸਿਓ ਬਾਈ ਹਾਂ ਇੱਕ ਤਾਂ ਨੰਬਰ ਪਾ ਲਈ ਹਾਂਜੀ ਆਜੋ ਤੁਸੀਂ ਅੱਗੇ ਆਓ ਬਾਈ ਅੱਗੇ ਆਜੋ ਅੱਗੇ ਆਓ ਵੀਰ ਅੱਗੇ ਆਓ ਮੈਂ ਆਇਆ ਚਰਗ ਵਿੱਚ ਬਹੁਤ ਕੰਮ ਕੀਤਾ ਹਾਂ ਓਰੇ ਕਾਦਾ ਕੰਮ ਕੀਤਾ ਵੀਰੇ ਕਾਦਾ ਬੋਰਾ ਦਾ ਆਹ ਬਾਈ ਦੇ ਘਰੇ ਹੀ ਮਹੀ ਲਾਇਆ ਹੋਰ ਅੱਛਾ ਠੀਕ ਹੈ ਹਾਂਜੀ ਦੱਸੋ ਮੇਰਾ ਜੱਮਾ ਮਾਰਾ ਬੰਦਾ ਦੱਸੋ ਜੀ ਤੇ ਇੰਨਾ ਪੁਰਾ ਹਾਲ ਅਕੇ ਨਹੀਂ ਸੀਗਾ 140 ਤੇ ਪਾਣੀ ਬਿਲਕੁਲ ਸਹੀ ਸੀ ਕੋਈ 180 ਵਾਲੇ ਬੋਰ ਮੈਂ ਘਟੋ ਘਟਾ 150 ਲਾਇਆ ਉਹ ਕਿੰਨੇ ਦਿਨ ਤੋਂ ਹੋਇਆ ਬਾਈ ਪ੍ਰੋਬਲਮ 6 ਸਾਲ ਪਹਿਲਾਂ ਸਹੀ ਸੀ ਰੋਣ ਕਿੰਨੇ ਸਾਲ ਪਹਿਲਾਂ ਜਦਦਾ ਤੁਸੀਂ ਟੋਪਾ ਪੱਟਿਆ ਜੋ ਮੈਂ 1 ਨੰਬਰ ਪੱਟਿਆ ਕਦੋਂ ਟੋਪਾ ਪੱਟਿਆ ਕਦੋਂ ਤੇ ਹੁਣ ਅਸੀਂ ਆਹ ਸਾਈਡ ਮੋ ਪਹਿਲੇ ਸਾਲ ਪਹਿਲਾਂ ਜੀ 2020 ਰੋਕੋਵਿਡ ਦੌਰਾਨ ਉਸ ਤੋਂ ਬਾਅਦ ਹੀ ਹੋਈ ਪਰ ਉਹ ਤੋਂ ਬਾਅਦ ਪਰਾਂ ਪਹਿਰ ਤੋਂ ਉੱਪਰਲੇ ਪਾਸੇ ਅਸੀਂ ਕੰਮ ਕਰਦੇ ਆ 60 ਫੁੱਟ 60 ਫੁੱਟ ਅਸੀਂ ਥੋੜਾ ਦਿਖਾ ਕੇ ਲਿਆਉਣੀ ਆ ਜੀ 30 ਫੁੱਟ ਦਾ ਹਜੇ ਵੀ 30 ਫੁੱਟ ਆਇਆ ਹਜੇ ਉਹਨੂੰ ਖਾਲੀ ਨਹੀਂ ਕਰਦੇ ਪਾਣੀ ਪਾਉਣਿਆ ਨਾ ਚਾਹ ਧਰ ਲੈਣੇ ਆ ਉਹ ਚ ਪਾਣੀ ਜਦੋਂ ਪਾਉਣਿਆ ਚਾਹ ਫੜ ਜਾਂਦੀ ਆ ਆ ਪੈੜ ਦੇ ਉੱਪਰਲੇ ਪਾਸੇ ਇਹੋ ਜਿਹਾ ਕੰਮ ਹੋ ਗਿਆ ਦਾਲ ਨਹੀਂ ਬਣਦੀ ਹੈਗੀ ਪਾਣੀ ਦੀ ਹਾਰੋਂ ਤੋਂ ਬਿਨਾਂ ਕਿਤੇ ਸਾਰੇ ਇਲਾਕੇ ਚ ਆ ਪੈੜ ਦੇ ਉੱਪਰਲੇ ਪਾਸੇ ਜਿੱਥੇ ਬੈਕਟਰੀਆਂ ਨੇ ਅੱਛਾ ਉੱਥੇ ਬਾਈ ਆਪਾਂ ਅੱਜ ਤੱਕ ਜਾ ਬੰਨ ਕੋਈ 4 ਲੱਖ ਦਾ ਵੀ ਅੱਬਾ ਬੋਰ ਨਹੀਂ ਕਰਦੇ ਸਾਰੇ ਜਿੰਨੇ ਫੈਕਟਰੀ ਵਾਲੇ ਨੇ ਵਿੱਚ ਬੋਰ ਕਰ ਕਰਕੇ ਪਾਣੀ ਛੱਡਦੇ ਆ ਓਬੇ ਦੀ ਡੰਗਾਈ ਬਾਈ ਪਤਾ ਨਹੀਂ ਹੈ ਨਾ ਕਿੰਨੀ ਹੈ ਜਿੱਲਾ ਕਪੜਾ ਡਾਈ ਹੁੰਦਾ ਬਾਈ ਸਾਰਾ ਪਾਣੀ ਬਚਾ ਰਹੇ ਨੇ ਕਹਿੰਦੇ ਕੋਈ ਉੱਥੇ ਮੱਝ ਵੱੜ ਗਈ ਉਹ ਅੱਜ ਤੱਕ ਨਹੀਂ ਨਿਕਲੇ ਵਿੱਚ ਹੈ ਮਰਮਰ ਬਿਲਕੁਲ ਨਹੀਂ ਇੰਨਾ ਡੂੰਘਾ ਕਦੋਂ ਕੱਢ ਤੇ ਮੌਤਵਾ ਖੂਏ ਵਾਲਾ ਸ਼ੋ ਤਾਂ ਨਹੀਂ ਚਲਾ ਆਪਣੇ ਸਾਡ ਨੂੰ ਪਤਾ ਕੀ ਕਿਹਾ ਗਿਆ ਸੀ ਔਰੇ ਔਰੇ ਕਿਹਾ ਗਿਆ ਸੀ ਵੀ ਸੀਚੀ ਵਾਲ ਤੇ ਥਾਪਰ ਪ੍ਰੋਜੈਕਟ ਲੱਗੂਗਾ ਅਖਬਾਰਾਂ ਚ ਇਹਨਾਂ ਨੇ ਖਬਰਾਂ ਦਿੱਤੀਆਂ ਲੋਕ ਤਾਂ ਔਰੇ ਇਹਨਾਂ ਨੂੰ ਜਵਾਕਰ ਨੂੰ ਦਿਖਾਉਣ ਲੈ ਕੇ ਆਉਂਦੇ ਹੁੰਦੇ ਸੀ ਵੀ ਐਕਸਕੇਵੇਟਰ ਕਿਵੇਂ ਚੱਲਦੀ ਆ ਤਿੰਨ ਐਕਸਕੇਵੇਟਰ ਲੱਗੇ ਹੋਏ ਸੀ ਕੁੱਪਰ ਫੜਾਉਂਦੀ ਸੀ ਤੇ ਉਹ ਉੱਪਰੋਂ ਗਾਂ ਵਾਲੀ ਲੋਡ ਕਰਦੀ ਸੀਗੀ ਇੰਨਾ ਡੂੰਗਾ ਠੋਪਾ ਜੀ ਆ ਆ ਖਬਰ ਆ ਵੀਰ ਜੀ ਸਰਪੰਚ ਸਾਹਿਬ ਨੇ ਜੀਓ ਜੀ ਸਾਡੇ ਨਾਲ ਸੀ ਜੀ ਇਹਦੇ ਅਮਰਜੀਤ ਸਿੰਘ ਆ ਖਬਰ ਆ ਜੀ ਇਹਨਾਂ ਨੇ ਸਾਰੇ ਨਹੀਂ ਦੇਖਿਆ ਜੀ ਆ ਖਬਰ ਇਹ ਚ ਲਿਖ ਕੇ ਲਾਇਆ ਤੋਬੇ ਤੇ ਜਲਦ ਹੀ ਲਗਾ ਲਗਵਾਵੇ ਸਰਕਾਰ ਸੀਚੇਵਾਲ ਜਾਂ ਥਾਪਰ ਪ੍ਰੋਜੈਕਟ ਇਹ ਬੋਤਲ ਤੋਂ ਨਹੀਂ ਆਈ ਜੇ ਅੱਗੇ ਤਾਂ ਨਹੀਂ ਕਿਸੇ ਨੇ ਰੋਕਿਆ ਨਹੀਂ ਹੈਗਾ ਜੀ ਆਹ ਦੇਖ ਲਓ ਜੀ ਮੌਜੂਦਾ ਸਾਰੇ ਪੰਚ ਨੇ ਜਸਵੀਰ ਸਿੰਘ ਕਾਲ ਪੱਪੂ ਧਰਮਿੰਦਰ ਸਾਰੇ ਪੰਚਾਂ ਦੇ ਨੌ ਨੇ ਜਿਨ੍ਹਾਂ ਨੇ ਕੋਈ ਲਿਆ ਨਹੀਂ ਦਿੱਤਾ ਜੀ ਸਾਰੇ ਕਿਤੇ ਸਿਸਟਮ ਹੀ ਨਹੀਂ ਜੀ ਫੈਕਟਰੀਆਂ ਜਿਹੀ ਜਿਹਦਾ ਨਹੀਂ ਸਹੀ ਰੇਲ ਦਾ ਲੋਕ ਵੀ ਐਂ ਕਰਦੇ ਆ ਘਰਾਂ 'ਚ ਵੀ ਐਂ ਕਰਦੇ ਆ ਸਵਰਸੀ ਵਾਲਾ ਵੱਡੇ ਬੋਰ ਕਰਾ ਕੇ ਪਾਣੀ ਬਚੇ ਛੱਡਦੇ ਆ ਜੀ ਉਹ ਪਾਣੀ ਦੱਸੋ ਖਰਾਬ ਹੈ ਉਹ ਜਿੰਨਾ ਕੱਪੜਾ ਕਢਾਈ ਹੋਇਆ ਯਾਰ ਪਾਣੀ ਕੀ